ਆਪਣੀ ਹੀ ਸਰਕਾਰ ਦੇ ਖਿਲਾਫ ਬੋਲ ਪਏ MLA harmeet singh pathan majra ਜੀ। ਬਿਲਕੁਲ ਬਾਈ ਜੀ, MLA harmeet singh pathan majra ਜੀ ਦਾ ਕਹਿਣਾ ਕਿ ਸਾਡੀ ਸਰਕਾਰ ਸਾਡੀ ਹੀ ਗੱਲ ਨਹੀਂ ਮੰਨਦੀ, ਸਾਡੇ ਅਫਸਰ ਸਾਡੀਆਂ ਗੱਲਾਂ ਨਹੀਂ ਮੰਨਦੇ, ਦਿੱਲੀ ਤੋਂ ਆਰਡਰ ਆਉਂਦੇ ਨੇ, ਦਿੱਲੀ ਤੋਂ ਸਰਕਾਰ ਦਿੱਲੀ ਤੋਂ ਚੱਲਦੀ ਆ। ਸੀਐਮ ਸਾਹਿਬ ਨੂੰ ਵੱਡੇ ਬੋਲ ਬੋਲ ਦਿੱਤੇ ਨੇ MLA harmeet singh pathan majra ਨੇ। ਹਲਕਾ ਸਨੌਰ ਦਾ MLA harmeet singh pathan majra ਵੱਡੇ ਰਾਜ ਖੋਲ ਗਿਆ, ਵੱਡੀਆਂ ਗੱਲਾਂ ਬੋਲ ਦਿੱਤੀਆਂ ਜੋ ਆਮ ਲੋਕ ਬੋਲਣਾ ਚਾਹੁੰਦੇ ਸੀ। ਆਮ ਲੋਕਾਂ ਦੀਆਂ ਗੱਲਾਂ ਆਪਣੇ ਮੂੰਹੋਂ ਬੋਲ ਕੇ ਸਰਕਾਰ ਦੇ ਖਿਲਾਫ ਬੋਲ ਦਿੱਤਾ ਕਿ ਲੋਕਾਂ ਨੇ ਸਰਕਾਰ ਚੁਣੀ ਸੀ ਬਦਲਾਵ ਲਈ, ਲੋਕਾਂ ਨੇ ਸਰਕਾਰ ਚੁਣੀ ਸੀ ਵੱਖਰਾ ਕੁਝ ਹੋਵੇਗਾ, ਪਰ ਪਰ ਅਸੀਂ ਆਪਣੀਆਂ ਗੱਲਾਂ ਤੇ ਖਰੇ ਨਹੀਂ ਉਤਰੇ। ਮੈਂ ਕਿਹਾ ਸੀ ਕਿ ਤੁਸੀਂ ਬਾਹਰਲੇ ਭਜਾਓ, ਆਪਣੇ ਲਿਆਓ। ਬਾਈ ਜੀ, ਮੈਨੂੰ ਲੋਕਾਂ ਨੇ ਲਿਆਂਦਾ, ਪਰ ਮੈਂ ਆਪਣੇ ਬੋਲਾਂ ਤੇ ਖਰਾ ਨਹੀਂ ਉਤਰ ਸਕਿਆ ਕਿਉਂਕਿ ਮੇਰੀ ਚੱਲਦੀ ਨਹੀਂ, ਮੇਰੇ ਅਫਸਰ ਨਹੀਂ ਮੰਨਦੇ। ਮੈਂ ਬਹੁਤ ਮਿੰਨਤਾਂ ਕਰ ਲਈਆਂ, ਬਹੁਤ ਤਰਲੇ ਕੀਤੇ, ਪਰ ਮੇਰੀ ਗੱਲ ਨਹੀਂ ਮੰਨੀ। ਅੱਜ ਮੈਂ ਸਭ ਤੋਂ ਮਾਫੀ ਮੰਗਦਾ। ਪਰ ਉਹਨਾਂ ਨੇ ਇਹ ਗੱਲ ਵੀ ਆਖ ਦਿੱਤੀ ਕਿ ਐਮਐਲਏ ਸਾਹਿਬ ਨੇ, ਸੀਐਮ ਸਾਹਿਬ ਮਰਦ ਬਣੋ ਮਰਦ, ਜੇਕਰ ਮਰਦ ਬਣੋਗੇ, ਪੰਜਾਬ ਦੇ ਨਾਲ ਅੱਜ ਖੜੋਗੇ ਤਾਂ ਪੂਰਾ ਪੰਜਾਬ ਤੁਹਾਡੇ ਨਾਲ ਆ, ਬਾਨਵੇਂ ਐਮਐਲਏ ਤੁਹਾਡੇ ਨਾਲ ਨੇ। ਇਹ ਗੱਲ ਆਖ ਦਿੱਤੀ MLA harmeet singh pathan majra ਨੇ ਕਿ ਕਿਸੇ ਐਮਐਲਏ ਚ, ਕਿਸੇ ਮੰਤਰੀ ਦੇ ਵਿੱਚ ਇੰਨੀ ਜੁਰਤ ਨਹੀਂ ਕਿ ਉਹ ਕਿਸੇ ਅਫਸਰ ਦੀ ਬਦਲੀ ਕਰ ਸਕੇ, ਇੰਨੀ ਜੁਰਤ ਨਹੀਂ ਕਿਸੇ ਦੀ ਉਹ ਬਦਲੀ ਕਰ ਸਕੇ। ਇਹ ਦਿੱਲੀ ਤੋਂ ਆਰਡਰ ਆਉਂਦੇ ਨੇ, ਕਿਸੇ ਨੂੰ ਰੱਖਣਾ, ਕਿਸੇ ਨੂੰ ਬਦਲਣਾ, ਸਭ ਕੁਝ ਦਿੱਲੀ ਤੋਂ ਚੱਲ ਰਿਹਾ। ਸੀਐਮ ਸਾਹਿਬ ਨੂੰ ਬਹੁਤ ਵੱਡੀਆਂ ਗੱਲਾਂ ਬੋਲ ਦਿੱਤੀਆਂ ਕਿ ਪੰਜਾਬ ਦੇ ਨਾਲ ਜੇ ਅੱਜ ਖੜ ਗਏ ਤੁਸੀਂ ਤਾਂ ਪੂਰਾ ਪੰਜਾਬ ਖੜ ਗਿਆ ਤੁਹਾਡੇ ਨਾਲ, ਜੇ ਅੱਜ ਨਾ ਖੜੇ ਦੋ ਹਜ਼ਾਰ ਸਤਾਈ ਦੀ ਉਮੀਦ ਨਾ ਰੱਖਿਓ, ਜੇ ਖੜ ਗਏ ਤਾਂ ਉਮੀਦ ਰੱਖ ਸਕਦੇ ਹੋ। ਇਹ ਗੱਲਾਂ ਆਖ ਦਿੱਤੀਆਂ MLA harmeet singh pathan majra ਨੇ। ਕਿ ਤੁਹਾਨੂੰ ਲੱਗਦਾ ਕਿ ਉਹ ਪਾਰਟੀ ਛੱਡਣ ਵਾਲੇ ਨੇ? ਕੀ ਤੁਹਾਨੂੰ ਲੱਗਦਾ ਕਿ ਉਹ ਕਿਸੇ ਹੋਰ ਪਾਰਟੀ ਜਾਣ ਵਾਲੇ ਨੇ? MLA harmeet singh pathan majra ਨੇ ਜਦੋਂ ਪੁੱਛਿਆ ਕਿ ਤੁਹਾਡਾ ਕਿਸੇ ਲਿੰਕ ਤਾਂ ਨਹੀਂ ਦੂਜੀ ਪਾਰਟੀ ਨਾਲ, ਉਹਨਾਂ ਨੇ ਕਿਹਾ ਮੈਂ ਹੁਣ ਦਾ ਸਿਆਸਤ ਨਹੀਂ ਕਰ ਰਿਹਾ, ਅੱਜ ਮੇਰਾ ਕੋਈ ਕਿਤੇ ਜਾਣ ਦਾ ਵਿਚਾਰ ਨਹੀਂ, ਪਰ ਮੈਂ ਆਪਣੇ ਏਰੀਏ ਦੇ ਲੋਕਾਂ ਦੇ ਨਾਲ ਖੜਿਆ ਸੀ, ਖੜਿਆ ਰਹਾਂਗਾ, ਆਪਣੇ ਏਰੀਏ ਦੇ ਲੋਕਾਂ ਨਾਲ ਖੜਿਆ ਸੀ, ਖੜਿਆ ਰਹਾਂਗਾ। ਪਰ ਸਾਡੇ ਸਾਰੇ ਐਮਐਲਏ ਨੂੰ ਬੇਨਤੀ ਕੀਤੀ ਆ ਉਹਨਾਂ ਨੇ ਕਿ ਸਾਡੇ ਸਾਰੇ ਐਮਐਲਏ ਜਾਗ ਜਾਣ, ਆਪਣੀਆਂ ਜ਼ਮੀਰਾਂ ਵੇਚ ਕੇ ਨਾ ਰਹੋ, ਆਪਣੇ ਅਹੁਦਿਆਂ ਨੂੰ ਨਾ ਸੰਭਾਲੋ। ਐਮਐਲਏ ਸਾਹਿਬ ਨੇ ਇਹ ਗੱਲ ਆਖ ਦਿੱਤੀ ਕਿ ਸਾਡੇ ਸਾਡੇ ਅਫਸਰ ਹੀ ਨਹੀਂ ਮੰਨਦੇ, ਸਾਡੀਆਂ ਗੱਲਾਂ ਸਾਡੇ ਅਫਸਰ ਨਹੀਂ ਮੰਨਦੇ, ਉਹਨਾਂ ਦੀ ਸਰਕਾਰ ਮੰਨਦੀ ਆ, ਸਰਕਾਰ ਉਹਨਾਂ ਦੀ ਮੰਨਦੀ ਆ, ਸਾਡੀ ਕੋਈ ਵੈਲਿਊ ਹੀ ਨਹੀਂ। ਲੋਕ ਸਾਨੂੰ ਬੋਲਦੇ ਨੇ ਬਾਨਵੇਂ ਭੇਡਾਂ ਆ ਗਈਆਂ, ਲੋਕ ਸਾਨੂੰ ਬੋਲਦੇ ਨੇ ਕਿ ਇਹ ਐਮਐਲਏ ਚੁਣੇ ਨੇ, ਇਦਾਂ ਦੀਆਂ ਗੱਲਾਂ ਹਰਮੀਤ ਸਿੰਘ ਪਠਾਣ ਮਾਜਰਾ ਜੀ ਨੇ ਬੋਲੀਆਂ ਨੇ ਤੇ ਇਹ ਵੀ ਆਖ ਦਿੱਤਾ ਕਿ ਮੇਰੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ ਨਵੇਂ ਇੰਟਰਵਿਊ ਦੇ ਵਿੱਚ, ਤੇ ਇਹ ਗੱਲ ਵੀ ਆਖ ਦਿੱਤੀ ਹੈ ਕਿ ਮੈਂ ਤਾਂ ਪਹਿਲਾਂ ਹੀ ਆਪਣੇ ਗਨਮੈਨਾਂ ਨੂੰ ਬੋਲ ਦਿੱਤਾ ਸੀ, ਤੁਸੀਂ ਆਪਣਾ ਪ੍ਰਬੰਧ ਕਰ ਲਓ, ਮੇਰਾ ਤਾਂ ਹੁਣ ਇਹ ਹੋਣ ਵਾਲਾ। ਤਾਂ ਬਾਈ ਜੀ MLA Harmeet Pathan Majra ਨੇ ਆਪਣੀ ਸਰਕਾਰ ਦੇ ਖਿਲਾਫ ਕੁਝ ਗੱਲਾਂ ਬੋਲ ਦਿੱਤੀਆਂ।